ਇਹ ਹੈ, ਜਦੋਂ ਅਸੀਂ ਇਹ ਫੈਸਲਾ ਲਿਆ ਸੀ, ਮੈਂ ਇਹਨੂੰ ਸਪਸ਼ਟ ਕਰ ਦਿਆਂ, ਇਹ ਫੈਸਲਾ ਮੇਰਾ ਨਹੀਂ ਸੀ। ਇਹ ਫੈਸਲਾ ਵੀ
ਗੱਲਬਾਤ ਕਰਦੇ ਤੁਸੀਂ ਤਾਂ ਮੈਨੂੰ ਕਰਨ ਲੱਗ ਗਏ।
ਉਸ ਅਕਾਲ ਪੁਰਖ ਦੀ ਰਜ਼ਾ ਸੀ ਹੋਇਆ। ਜਦੋਂ ਇਨਸਾਨ ਦੁਨੀਆ ਤੇ ਆਉਂਦਾ ਹੈ, ਉਦੋਂ ਬਹੁਤ ਕੁਝ ਉਹ ਪ੍ਰਭੂ ਨਾਲ ਲਿਖ ਕੇ ਭੇਜਦਾ ਹੈ ਔਰ ਜੋ ਉਹਨੇ ਜਿਵੇਂ ਜਿਵੇਂ ਲਿਖਿਆ, ਉਹਦੇ ਮੁਤਾਬਕ ਉਹਨੇ ਕਰਵਾ ਰਿਹਾ ਹੈ। ਮੈਨੂੰ ਇਹ ਕਿਉਂ ਵਿਸ਼ਵਾਸ ਹੈ ਕਿ ਐਮਐਸਪੀ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਸੀ, ਕਿਸੇ ਦੇ ਕੋਲੇ ਨਹੀਂ ਸੀ, ਪਰ ਉਸ ਐਮਐਸਪੀ ਨੂੰ ਘਰ ਘਰ ਪਹੁੰਚਾਉਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਉਸ ਪ੍ਰਭੂ ਨੂੰ ਚਾਹਿਆ, ਫੋਰਮ ਦੇ ਕੋਲੋਂ ਇਹ ਫੈਸਲਾ ਕਰਵਾਇਆ ਕਿ ਇਹ ਕਰੋ। ਅੱਜ ਫੋਰਮ ਨੇ ਲਗਾਤਾਰ ਜਿਵੇਂ ਜਿਵੇਂ ਮੈਂ
ਨੀਵਾਂ ਕਰੀਏ ਥੋੜਾ।
ਕਾਨਫਰੰਸਾਂ 'ਚ ਜਾ ਰਿਹਾ ਹਾਂ, ਹਰ ਥਾਂ ਤੋਂ ਆਵਾਜ਼ ਆ ਰਹੀ ਹੈ। ਅੱਜ ਤਾਮਿਲਨਾਡੂ ਤੋਂ ਰਾਤ ਮੇਰੇ ਨਾਲ ਗੱਲ ਹੋਈ ਕਿ ਅਸੀਂ ਤਾਮਿਲਨਾਡੂ ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਕਰਨੀ ਚਾਹੁੰਦੇ ਹਾਂ, ਤੇ ਸਾਡੀ ਬੇਨਤੀ ਹੈ ਵੀ ਤੁਸੀਂ ਜ਼ਰੂਰ ਆਓ। ਇਸੇ ਤਰ੍ਹਾਂ ਕਰਨਾਟਕਾ ਤੋਂ ਆਇਆ, ਯੂਪੀ ਤੋਂ ਆਇਆ। ਉਹਨਾਂ ਸਾਰੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਅਸੀਂ ਸਿਰਫ
ਸਰਦਾਰ ਸਾਹਿਬ, ਮੀਟਿੰਗ ਦੇ ਵਿੱਚ ਜਾਓਗੇ ਜੀ ਹੁਣ ਫਿਰ ਤੁਸੀਂ? 4 ਤਰੀਕ ਦੀ ਮੀਟਿੰਗ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ।
ਮਰਨ ਵਰਤ ਛੱਡਿਆ।
ਜੀ।
ਲੜਾਈ ਸਾਡੀ ਐਜ਼ it is ਜਾਰੀ ਹੈ।
ਜੀ ਜੀ।
ਇਹ ਅੰਦੋਲਨ ਨਹੀਂ ਰੁਕਿਆ।
ਤੇ 4 ਤਰੀਕ ਵਾਲੀ ਮੀਟਿੰਗ ਜਾਓਗੇ?
ਅੰਦੋਲਨ ਜਾਰੀ ਹੈ। ਹਾਂ, 4 ਤਰੀਕ ਵਾਲੀ ਮੀਟਿੰਗ ਹੈ ਜਿਹੜੀ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਇਆ ਮੈਸੇਜ ਦੀ ਮੀਟਿੰਗ ਹੋਏਗੀ, ਤਾਂ ਅਸੀਂ ਮੀਟਿੰਗ ਤੋਂ ਪਿੱਛੇ ਨਹੀਂ ਹਟਾਂਗੇ, ਤਾਂ ਕਿ ਸਰਕਾਰ ਕੱਲ ਨੂੰ ਇਹ ਨਾ ਕਹਿ ਸਕੇ, ਕਿਉਂਕਿ ਸਰਕਾਰ ਦੀ ਨੀਅਤ ਹੈ ਜੀ ਵਧੀਆ ਸਾਫ਼ ਹੈ ਨਹੀਂ, ਲੇਕਿਨ ਉਹ ਕੱਲ ਨੂੰ ਅਗਰ ਅਸੀਂ ਮੀਟਿੰਗ 'ਚ ਨਾ ਗਏ ਤਾਂ ਉਹਨੂੰ ਇੱਕ ਬਹਾਨਾ ਮਿਲੇਗਾ ਵੀ ਕਿਸਾਨ ਸਾਡੇ ਕੋਲੇ ਗੱਲ ਰੱਖਣ ਹੀ ਨਹੀਂ ਆਏ। ਸੋ ਇਸ ਕਰਕੇ ਅਸੀਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਪਿਛਲੀਆਂ ਮੀਟਿੰਗਾਂ 'ਚ ਸਾਡੀ ਗੱਲ ਹੁੰਦੀ ਰਹੀ ਹੈ, ਸਰਕਾਰ ਨੂੰ ਸਾਡੀ ਕਿਸੇ ਵੀ ਦਲੀਲ ਦਾ ਜਵਾਬ ਨਹੀਂ ਆਇਆ ਸਰਕਾਰ ਨੂੰ। ਸੋ ਇਸ ਕਰਕੇ ਅਸੀਂ ਦਲੀਲ ਦੇ ਪੱਖੋਂ ਸਰਕਾਰ ਨੂੰ ਕਿਸੇ ਤਰ੍ਹਾਂ ਭਾਰੀ ਨਹੀਂ ਪੈਣ ਦਿਆਂਗੇ ਔਰ ਅਸੀਂ ਇਸ ਕਰਕੇ ਨਹੀਂ ਮੀਟਿੰਗ ਦੇ ਵਿੱਚ ਜਾਵਾਂਗੇ।
ਡੱਲੇਵਾਲ ਸਾਹਿਬ, ਇੱਕ ਵੱਡੀ ਤਾਕਤ ਨਾਲ ਤੁਸੀਂ ਕਿਹਾ ਵੀ 10 ਗੁਣਾ ਵੱਧ ਤਾਕਤ ਨਾਲ ਤੁਸੀਂ ਦੁਬਾਰਾ ਅੰਦੋਲਨ ਸ਼ੁਰੂ ਕਰਨ ਜਾ ਰਹੇ ਹੋ, ਕਿੱਥੋਂ ਸ਼ੁਰੂ ਕੀਤਾ ਜਾਵੇਗਾ ਜੀ?
ਸਵਾਲ ਇਹ ਨਹੀਂ ਹੈ, ਮੈਂ ਕਿਹਾ ਕਿ ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪਰੇਖਾ ਬਣਨੀ ਹੈ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਨਾਲੋਂ 10 ਗੁਣਾ ਤਾਕਤ ਨਾਲ ਅਸੀਂ ਇਹਦੇ ਚ ਉਤਰਾਂਗੇ।
ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ ਬਾਕੀ ਜਥੇਬੰਦੀਆਂ ਨਾਲ?
ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪ ਰੇਖਾ ਬਣਨੀ ਹੈ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਆ ਕਿ ਪਹਿਲਾਂ ਨਾਲੋਂ 10 ਗੁਣਾ ਤਾਕਤ ਨਾਲ ਅਸੀਂ ਇਹਦੇ 'ਚ ਉਤਰਾਂਗੇ।
ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ, ਬਾਕੀ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਸਾਂਝੇ ਰੂਪ 'ਚ ਇੱਕ ਪਲੇਟਫਾਰਮ?
ਦੇਖੋ, ਮੈਂ ਇੱਕ ਬੇਨਤੀ ਕਰਾਂ ਔਰ ਅਸੀਂ ਇਸ ਕਰਕੇ ਮੀਟਿੰਗ ਦੇ ਵਿੱਚ ਜਾਂਦੇ।
ਡੱਲੇਵਾਲ ਸਾਹਿਬ, ਇੱਕ ਵੱਡੀ ਤਾਕਤ ਨਾਲ ਤੁਸੀਂ ਕਿਹਾ ਵੀ 10 ਗੁਣਾ ਵੱਧ ਤਾਕਤ ਨਾਲ ਤੁਸੀਂ ਦੁਬਾਰਾ ਅੰਦੋਲਨ ਸ਼ੁਰੂ ਕਰਨ ਜਾ ਰਹੇ ਹੋ, ਕਿੱਥੋਂ ਸ਼ੁਰੂ ਕੀਤਾ ਜਾਵੇਗਾ ਜੀ?
ਸਵਾਲ ਇਹ ਨਹੀਂ ਹੈ, ਮੈਂ ਕਿਹਾ ਕਿ ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪ ਰੇਖਾ ਬਣਨੀ ਹੈ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਨਾਲੋਂ 10 ਗੁਣਾ ਤਾਕਤ ਨਾਲ ਅਸੀਂ ਇਹਦੇ 'ਚ ਉਤਰਾਂਗੇ।
ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ, ਬਾਕੀ ਜਥੇਬੰਦੀਆਂ ਨਾਲ
ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪ ਰੇਖਾ ਬਣਨੀ ਹੈ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਨਾਲੋਂ 10 ਗੁਣਾ ਤਾਕਤ ਨਾਲ ਅਸੀਂ ਇਹਦੇ 'ਚ ਉਤਰਾਂਗੇ।
ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ, ਬਾਕੀ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਸਾਂਝੇ ਰੂਪ 'ਚ ਇੱਕ ਪਲੇਟਫਾਰਮ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਸਾਡੀ ਕਿਸੇ ਵੀ ਜਥੇਬੰਦੀ ਦੇ ਨਾਲ ਨਿੱਜੀ ਕੋਈ ਲੜਾਈ ਨਹੀਂ। ਲੜਾਈ ਹੁੰਦੀ ਹੈ, ਵਿਚਾਰਾਂ ਦੇ ਫਰਕ ਹੁੰਦੇ ਆ। ਕਿਹੜੀ ਮੰਗ ਨਾਲ ਕਿਹੜੀ ਜਥੇਬੰਦੀ ਸਹਿਮਤ ਹੁੰਦੀ ਹੈ, ਫਰਕ ਇੱਥੇ ਖੜਦਾ ਹੈ। ਜਦੋਂ ਕਿਸੇ ਵੀ ਸਾਰੀਆਂ ਜਥੇਬੰਦੀਆਂ ਦਾ ਕੋਈ ਸਾਂਝਾ ਮੁੱਦਾ ਆਏਗਾ, ਤੁਸੀਂ ਦੇਖ ਲਿਓ, ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਣਗੇ। ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਤੁਸੀਂ ਆਪ ਦੇਖਿਆ ਹੈ, ਇਹ ਕਹਿੰਦੀਆਂ ਸੁਣੀਆਂ ਹੈ ਕਿ MSP ਦਾ ਮੁੱਦਾ ਹੀ ਨਹੀਂ, MSP ਦੀ ਲੋੜ ਹੀ ਨਹੀਂ, ਤਾਂ ਫਿਰ ਉਹ ਜਥੇਬੰਦੀਆਂ ਨੇ ਸਾਡੀ ਮੰਗ ਨਾਲ ਸਹਿਮਤ ਨਹੀਂ ਨਾ ਹੋਣਾ ਸੀ। ਸੋ ਇਸ ਕਰਕੇ ਇਹ ਰੌਲਾ ਹੋਰ ਕੁਝ ਨਹੀਂ ਹੈ, ਲੜਾਈ ਕਿਸੇ ਤਰ੍ਹਾਂ ਦੀ ਨਹੀਂ। ਕਿਸੇ ਜਥੇਬੰਦੀ ਕਿਸੇ ਵਿਚਾਰ ਨਾਲ, ਕਿਸੇ ਮੰਗ ਨਾਲ ਸਹਿਮਤ ਹੈ, ਕੋਈ ਨਹੀਂ ਸਹਿਮਤ। ਜਦੋਂ ਇੱਕੋ ਮੁੱਦੇ ਦੇ ਉੱਤੇ ਸਾਰਿਆਂ ਦੀ ਸਮਝ ਆ ਕੇ ਇੱਕੋ ਮੁੱਦਾ ਬਣੇਗਾ, ਉੱਥੇ ਸਾਂਝ ਦਿਸੇਗੀ।
ਡੱਲੇਵਾਲ ਸਾਹਿਬ, ਇਕਜੁੱਟਤਾ ਹੋ ਜੂ?
ਮੈਂ ਉਹੀ ਗੱਲ ਕਹਿ ਕੇ ਹਟਿਆ, ਮੈਂ ਤੁਹਾਡੇ ਸਵਾਲ ਦਾ ਆਲਰੇਡੀ ਜਵਾਬ ਦੇਤਾ ਕਿ ਜੇ ਇੱਕ ਮੁੱਦੇ ਦੇ ਉੱਤੇ ਸਾਰਿਆਂ ਦੀ ਸਾਂਝੀ ਸਮਝ ਬਣੂਗੀ, ਏਕਤਾ ਹੋਏਗੀ।
ਪੰਜਾਬ ਸਰਕਾਰ ਦੇ ਖਿਲਾਫ ਜਾਂ ਕੇਂਦਰ ਦੇ ਖਿਲਾਫ ਕੋਈ ਵੱਡਾ ਅੰਦੋਲਨ ਵਿੱਢ ਸਕਦੇ ਹੋ?
ਪ੍ਰਧਾਨ ਜੀ, ਤਗੜੇ ਹੋ ਕੇ ਫਿਰ ਦੁਬਾਰਾ ਤੋਂ ਅੰਦੋਲਨ ਕਰੋਗੇ?
ਅੰਦੋਲਨ ਕਰਾਂਗੇ ਵਾਲੀ ਗੱਲ ਨਹੀਂ ਕਰਨ ਦੀ ਲੋੜ ਆ। ਤੁਸੀਂ ਦੇਖ ਨਹੀਂ ਰਹੇ ਕਿ ਸਰਕਾਰ ਨੇ ਕਿੱਡਾ ਵੱਡਾ ਹਮਲਾ ਕੀਤਾ ਹੈ ਔਰ ਅਸੀਂ ਰੋਜ਼ ਇੱਕ ਜ਼ਿਲ੍ਹੇ ਦੇ ਵਿੱਚ ਕਾਨਫਰੰਸ ਕਰ ਰਹੇ ਹਾਂ ਕਿ ਇਹ ਅੰਦੋਲਨ ਨਹੀਂ ਹੈ, ਅੰਦੋਲਨ ਜਾਰੀ ਹੈ, ਅੰਦੋਲਨ ਚੱਲਦਾ ਰਹੇਗਾ ਔਰ ਜਿੱਤ ਤੱਕ ਜਾਰੀ ਰਹੇਗਾ।
ਠੀਕ ਹੈ। ਐਮਐਲਏ ਗਿਆਸਪੁਰਾ ਦਾ ਬਿਆਨ ਆਉਂਦਾ ਸੀ ਜੀ, ਉਹ ਕਹਿੰਦੇ ਸੀ ਵੀ ਇਹ ਤਾਂ ਕਿਸਾਨ ਚਾਹੁੰਦੇ ਸੀ ਵੀ ਉਠਾਇਆ ਜਾਵੇ, ਨਾ ਤਾਂ ਉਹ ਅੱਗੇ ਜਾ ਸਕਦੇ ਨਾ ਪਿੱਛੇ ਆ ਸਕਦੇ ਸੀਗੇ।
ਇੱਕ ਡੱਲੇਵਾਲ ਸਾਹਿਬ, ਇੱਕ
ਆਮ ਆਦਮੀ ਪਾਰਟੀ ਦੇ ਐਮਐਲਏ ਸੀ ਗਿਆਸਪੁਰਾ, ਉਹਨਾਂ ਦਾ ਬਿਆਨ ਆਇਆ ਸੀ।
ਕਿ ਤੁਸੀਂ ਤਾਂ ਇਉਂ ਕਿਉਂ ਭੌਂਕੀ ਜਾਂਦੇ ਆ ਵੀ ਇਹ ਤਾਂ ਇੰਡਸਟਰੀਲਿਸਟਾਂ ਦੀ ਮੰਗ ਸੀ। ਸੋ ਇਹਨਾਂ ਨੇ ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਔਰ ਇਹ ਸੀਟ ਜਿੱਤਣ ਵਾਸਤੇ ਲੁਧਿਆਣੇ ਦੀ ਔਰ ਇੱਕ ਵਿਕਿਆ ਹੋਇਆ ਸਮਝੌਤਾ ਸੌਦਾ ਕੀਤਾ ਹੈ ਔਰ ਉਸ ਸੌਦੇ ਦੇ ਵਿੱਚ ਆਪਦੇ ਸੁਪਰੀਮੋ ਨੂੰ ਲਿਜਾਣਾ ਚਾਹੁੰਦੇ ਨੇ ਰਾਜ ਸਭਾ 'ਚ।
ਸਿਰਫ ਇੱਕੋ ਹੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਦਿੱਲੀ ਹਾਰਨ ਤੋਂ ਬਾਅਦ ਇਹ ਘਬਰਾਏ ਹੋਏ ਸੀ ਕਿ ਸਾਡੀ ਲੀਡਰਸ਼ਿਪ ਹੁਣ ਜੇਲ੍ਹ ਜਾ ਸਕਦੀ ਹੈ, ਤਾਂ ਕੇਂਦਰ ਦੇ ਮੂਹਰੇ ਗੋਡੇ ਟੇਕ ਕੇ ਸਾਡੇ ਅੰਦੋਲਨ ਤੇ ਹਮਲਾ ਕੀਤਾ। ਤੇ ਮੈਂ ਵੀ ਕਹਿ ਦਿਆਂ ਕਿ ਭਗਵੰਤ ਮਾਨ ਨੇ ਇਕੱਲੇ ਸਾਡੇ ਅੰਦੋਲਨ ਤੇ ਹਮਲਾ ਨਹੀਂ ਕੀਤਾ, ਇਹਨੇ ਪੂਰੇ ਦੇ ਪੂਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ।
ਲੇਕਿਨ ਉਹ
10 ਗੁਣਾ ਇਕੱਠ ਕਿੱਥੇ ਕਰੋਗੇ?
ਡੱਲੇਵਾਲ ਸਾਹਿਬ, ਭਗਵੰਤ ਮਾਨ ਤਾਂ ਇਹ ਵੀ ਕਹਿ ਰਹੇ ਨੇ ਵੀ ਮੀਟਿੰਗ 'ਚ ਮੈਂ ਤੁਹਾਡੇ ਨਾਲ ਚੱਲੂੰਗਾ, ਉਹ ਤਾਂ ਇਹ ਵੀ ਕਹਿ ਰਹੇ ਨੇ ਜੀ।
10 ਗੁਣਾ ਇਕੱਠ ਚੰਡੀਗੜ੍ਹ 'ਚ ਹੋਏਗਾ ਜਾਂ ਕਿੱਥੇ?
ਦੇਖੋ, ਸਵਾਲ ਇਹ ਹੈ, 10 ਗੁਣਾ ਇਕੱਠ ਕਰਨ ਦੀ ਗੱਲ ਕਿਤੇ ਵੀ ਆ ਸਕਦੀ ਹੈ, ਕਿਸੇ ਵੀ ਮੌਕੇ ਤੇ ਹੋ ਸਕਦਾ ਹੈ, ਔਰ ਜਿੱਥੇ ਆਇਆ ਤੁਹਾਨੂੰ ਦੱਸਿਆ।
ਠੀਕ ਹੈ।
ਤਾਂ ਜਿਹੜਾ ਲੁਧਿਆਣੇ ਦੇ ਵਿੱਚ ਇਕੱਠ ਹੋਇਆ, ਜਿਹੜੇ ਲੁਧਿਆਣੇ ਸੜਕ ਬੰਦ ਕੀਤੀ ਕੇਜਰੀਵਾਲ ਦੀ ਰੈਲੀ ਉੱਤੇ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਦੋਂ ਕਹਿੰਦੇ ਸੀ ਵੀ ਰਸਤਾ ਬੰਦ ਕੀਤਾ ਕਿਸਾਨਾਂ ਨੇ, ਵਪਾਰ ਖਰਾਬ ਹੁੰਦਾ ਵਪਾਰੀਆਂ ਦਾ। ਉਸ ਤੋਂ ਬਾਅਦ ਜਿਹੜੀ ਸੜਕ ਬੰਦ ਹੋਈ, ਰੈਲੀ ਹੋਈ, ਉਹਨੂੰ ਕਿਵੇਂ ਦੇਖਦੇ ਹੋ?
ਸਵਾਲ ਕੀ ਹੈ?
ਭਾਜੀ, ਮਾੜਾ ਜਿਹਾ ਪਿੱਛੇ ਹੋ ਜਾਓ, ਲਾਈਵ ਚੱਲਦਾ, ਫਰੇਮ ਖਰਾਬ ਹੁੰਦਾ।
ਇਹਨਾਂ ਜਿਹੜੀਆਂ ਇਹ ਸਰਕਾਰਾਂ ਹੈ ਨਾ ਜੀ, ਸਰਕਾਰਾਂ ਦਾ ਕੋਈ ਵੀ ਦੀਨ ਇਮਾਨ ਨਹੀਂ ਹੈ, ਜੋ ਮਰਜ਼ੀ ਕਰ ਰਹੀਆਂ ਨੇ। ਆ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ ਬੀਬੀਆਂ ਦੇ ਥੱਪੜ ਮਾਰੇ ਗਏ ਆ। ਇਹਨਾਂ ਨੂੰ ਇੰਨੇ ਇਖਲਾਕੋਂ ਗਿਰ ਚੁੱਕੇ ਨੇ ਇਹ ਲੋਕ, ਨਾ ਇਹਨਾਂ ਨੂੰ ਧੀ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਮਾਂ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਬਜ਼ੁਰਗ ਦੇ ਸਤਿਕਾਰ ਦਾ ਪਤਾ ਹੈ ਤੇ ਨਾ ਬੱਚਿਆਂ ਦੇ ਪ੍ਰਤੀ ਪਿਆਰ ਦਾ ਪਤਾ ਹੈ। ਇਹ ਸੋਚ ਦੇ ਮਾਲਕ ਨੇ। ਧੰਨਵਾਦ।
ਠੀਕ ਹੈ।